ਤੁਸੀਂ ਜੁੜੇ Maloud Live ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਇਸ ਵੇਲੇ ਮੌਜੂਦ ਹਾਂ ਸਿਆੜ ਵਿਖੇ, ਜਿੱਥੇ ਧੰਨ-ਧੰਨ ਬਾਬਾ ਮੀਹਾਂ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਅ, ਨਾਨਕਸਰ ਅਠਾਹਠ ਵਿਖੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਦੇ ਵੱਲੋਂ ਅ, ਦਸਤਾਰਾਂ ਦਾ ਕੈਂਪ ਲਗਾਇਆ ਗਿਆ। ਤੇ ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨਾਂ ਦੇ ਵਿੱਚ ਪੱਗਾਂ ਬੰਨ੍ਹਣ ਦਾ ਉਤਸ਼ਾਹ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਇੱਥੇ ਲੱਗ ਰਿਹਾ ਵਾ। ਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਪੰਜਾਬ ਦੇ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਗਿਆ ਤੇ ਜਿਸ ਦੇ ਵਿੱਚ ਉੱਘੇ ਲੀਡਰ ਸਾਹਿਬਾਨ ਤੇ ਭਾਈ ਮਨਜੀਤ ਸਿੰਘ ਮਦਨੀਪੁਰ, ਅ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਤੇ ਜਥੇਦਾਰ ਰਘਬੀਰ ਸਿੰਘ ਸਾਰਨ ਮਾਜਰਾ, ਅ, ਸਾਬਕਾ ਮੈਂਬਰ ਐਗਜ਼ੈਕਟਿਵ ਐਸਜੀਪੀਸੀ, ਉਹ ਵੀ ਮੌਜੂਦ ਰਹਿਣਗੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਜਾਣਾਂਗੇ ਕਿ ਉਹਨਾਂ ਦਾ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ। ਦਸਤਾਰਾਂ ਦੇ ਲੰਗਰ ਦੇ ਵਿੱਚ ਪਹੁੰਚੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸੰਗਤ ਨੂੰ ਫਤਿਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਸਤਿਕਾਰਯੋਗ ਸਾਡੇ ਸੰਤ ਬਾਬਾ ਮੀਹਾਂ ਸਿੰਘ ਜੀ ਦਾ ਜਨਮ ਦਿਹਾੜਾ ਤੇ ਉਹਨਾਂ ਦਾ ਪ੍ਰਕਾਸ਼ ਦਿਹਾੜਾ। ਇਸ ਜਿਹੜਾ ਦਸਤਾਰਾਂ ਦਾ ਲੰਗਰ ਹੈ ਜਾਂ ਦਸਤਾਰਾਂ ਸਜਾਉਣ ਦਾ ਕੰਪੀਟੀਸ਼ਨ ਹੈ, ਇਹ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ, ਕਿਉਂਕਿ ਦਸਤਾਰ ਆ ਜਿਹੜੀ ਸਰਦਾਰ ਦੀ ਸ਼ਾਨ ਹੈ ਤੇ ਹਮੇਸ਼ਾ ਹੀ ਸਰਦਾਰ ਦੀ ਜਿਹੜੀ ਪਹਿਚਾਣ ਆ ਉਹ ਦਸਤਾਰ ਤੋਂ ਹੀ ਹੁੰਦੀ ਹੈ। ਕਿਤੇ ਵੀ ਅਸੀਂ ਦੁਨੀਆ ਦੇ ਕਿਸੇ ਹਿੱਸੇ 'ਚ ਵੀ ਚਲੇ ਜਾਈਏ, ਜੇ ਸਾਡੀ ਦਸਤਾਰ ਸਜਾਈ ਹੋਊ ਤਾਂ ਸਾਨੂੰ ਹਰ ਇੱਕ ਇਨਸਾਨ ਨੇ ਇਹੀ ਕਹਿਣਾ ਵੀ ਸਰਦਾਰ ਜੀ, ਸਰਦਾਰ ਜੀ ਕਹਿ ਕੇ ਗੱਲ ਕਰਨੀ ਹੈ। ਇੱਥੇ ਹੀ ਬਸ ਨਹੀਂ, ਜਿੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਪਾਉਂਟਾ ਸਾਹਿਬ ਦਸਤਾਰਾਂ ਦੇ ਮੁਕਾਬਲੇ ਵੀ ਕਰਾਇਆ ਕਰਦੇ ਸਨ ਉਹ, ਤੇ ਉਹਨਾਂ ਨੂੰ ਸ- ਨੌਜਵਾਨਾਂ ਨੂੰ ਜਿਹੜੇ ਵੀ ਦਸਤਾਰ ਉੱਥੇ ਬੰਨ੍ਹਦੇ ਸਨ, ਗੁਰਸਿੱਖਾਂ ਦੇ ਵੀ ਮੁਕਾਬਲੇ ਕਰਾਉਂਦੇ ਸੀ ਔਰ ਉਹਨਾਂ ਨੂੰ ਸਨਮਾਨ ਵੀ ਕਰਦੇ ਸੀਗੇ। ਤੇ ਉੱਥੇ ਗੁਰਦੁਆਰਾ ਸਾਹਿਬ ਆ ਜਿਹੜਾ ਦਸਤਾਰ ਸਾਹਿਬ ਅੱਜ ਵੀ ਸਥਾਪਿਤ ਹੈ ਪਾਉਂਟਾ ਸਾਹਿਬ, ਤੇ ਇਹ ਜਿਹੜਾ ਦਸਤਾਰ ਆ ਸਾਡੀ ਸਰਦਾਰੀ ਦੀ ਸ਼ਾਨ ਹੈ। ਤੇ ਇਸ ਕਰਕੇ ਮੇਰੀ ਇਹ ਸਾਰੇ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਹੈ ਵੀ ਸਾਰੇ ਨੌਜਵਾਨਾਂ ਨੂੰ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ। ਤੇ ਕਦੇ ਜਿਹੜੇ ਵੀ ਬੱਚੇ ਸਾਡੇ ਰੋਮਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਦ- ਰੋਮਾਂ ਦੀ ਬੇਅਦਬੀ ਨਾ ਕਰਨ ਤੇ ਸਿਰਾਂ ਤੇ ਦਸਤਾਰਾਂ ਸਜਾਉਣ ਤੇ ਸਰਦਾਰੀ ਵਾਲੇ ਪਾਸੇ ਨੂੰ ਆਉਣ। ਪੀਓ ਪੌਲ ਖੰਡੇ ਧਾਰਾ ਹੋਵੇ ਜਨਮ ਸੁਹੇਲਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ। ਅੱਜ ਤੇ ਸਾਡਾ ਇਹੀ ਪ੍ਰਣ ਹੈ। ਤੇ ਵਿਰਸਾ ਸੰਭਾਲ ਜਿਹੜੀ ਸੰਸਥਾ ਹੈ ਜ- ਇਹ ਪਹਿਲਾਂ ਵੀ ਬਹੁਤ ਉਪਰਾਲੇ ਕਰਦੀ ਹੈ। ਮੈਂ ਅੱਗੇ ਵੀ ਕਈ ਪ੍ਰੋਗਰਾਮਾਂ ਸ਼ਾਮਲ ਹੋਇਆ, ਭੀੜ ਵੀ ਹਰ ਸਾਲ ਪ੍ਰੋਗਰਾਮ ਕਰਾਉਂਦੇ ਨੇ। ਤੇ ਇਸ ਕਰਕੇ ਫਤਿਹਗੜ੍ਹ ਸਾਹਿਬ ਵੀ ਇਹ ਜਦੋਂ ਵੀ ਜੋੜ ਮੇਲਾ ਹੁੰਦਾ ਹੈ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ, ਤੇ ਉੱਥੇ ਵੀ ਇਹ ਦਸਤਾਰਾਂ ਦੇ ਲ- ਇਸੇ ਤਰ੍ਹਾਂ ਮੁਕਾਬਲੇ ਵੀ ਕਰਾਉਂਦੇ ਤੇ ਲੰਗਰ ਵੀ ਲਾਉਂਦੇ ਨੇ। ਇਸ ਕਰਕੇ ਮਨਦੀਪ ਸਿੰਘ ਜੀ ਜਿਹੜੇ ਖੁਰਦ ਤੋਂ ਨੇ ਸਾਡੇ, ਇਹਨਾਂ ਦੀ ਸਰਪ੍ਰਸਤੀ ਹੇਠ ਇਹ ਸਾਰੇ ਸਮਾਗਮ ਹੁੰਦੇ ਨੇ। ਤੇ ਅੱਜ ਵੀ ਇਹਨਾਂ ਨੇ ਇੱਥੇ ਵਿਸ਼ੇਸ਼ ਤੌਰ ਤੇ ਪੁੱਜ ਕੇ ਸਮਾਗਮ ਆ ਜਿਹੜਾ ਦਸਤਾਰ ਸਜਾਓ ਤੇ ਇਸ ਦਸਤਾਰਾਂ ਦਾ ਲੰਗਰ ਲਾਇਆ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਦੀ ਸੰਸਥਾ ਦਾ ਵੀ, ਜਿਹੜੀ ਵਿਰਸਾ ਸੰਭਾਲ ਸੰਸਥਾ ਸਰਦਾਰ ਸਾਹਿਰ ਸਰਦਾਰੀ ਲਹਿਰ, ਉਹਦਾ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਸ ਪਾਸੇ ਨੌਜਵਾਨਾਂ ਨੂੰ ਜੋੜਦੇ ਨੇ। ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਦਨੀਪੁਰ ਸਾਹਿਬ, ਦਸਤਾਰਾਂ ਦੇ ਕੈਂਪ ਵਿੱਚ ਪਹੁੰਚੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਮੀਹਾਂ ਸਿੰਘ ਜੀ ਜੋ ਸਿਆੜ ਵਾਲੇ, ਉਹਨਾਂ ਦਾ ਜੋ ਜਨਮ ਅਸਥਾਨ, ਅੱਜ ਆਪਾਂ ਜੋ ਜਨਮ ਨਾਲ ਜਨਮ ਦਿਨ ਮਨਾਉਣ ਵਾਸਤੇ ਇੱਥੇ ਜੋ ਸਰਦਾਰ ਮਨਦੀਪ ਸਿੰਘ ਖੁਰਦ ਵੱਲੋਂ ਇਹ ਜੋ ਦਸਤਾਰਾਂ ਦਾ ਲੰਗਰ ਲਾਇਆ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਕਿਉਂਕਿ ਉਹਨਾਂ ਨੇ ਜੋ ਸਿੱਖ ਨੌਜਵਾਨ ਨੇ ਜਿਹੜੇ ਦਸਤਾਰ ਨਹੀਂ ਬੰਨ੍ਹਦੇ, ਉਹਨਾਂ ਲਈ ਇੱਕ ਬਹੁਤ ਵੱਡਾ ਵਿਸ਼ੇਸ਼ ਉਪਰਾਲਾ ਕੀਤਾ ਕਿ ਸਾਰੇ ਬੱਚਿਆਂ ਨੂੰ ਆਪਾਂ ਦਸਤਾਰਾਂ ਸਜਾਉਣ ਦੀ ਜੋ ਇਹਨਾਂ ਨੇ ਬੀੜਾ ਚੁੱਕਿਆ, ਉਹ ਉਹਦੇ ਵਿੱਚ ਇਹ ਸ਼ਾਮਲ ਕਰਨ ਵੀ ਹਾਂ, ਅਸੀਂ ਸਾਰੇ ਜੋ ਇੱਥੇ ਸੰਗਤਾਂ ਆਉਂਦੀਆਂ ਨੇ ਉਹਨਾਂ ਲਈ ਦਸਤਾਰਾਂ ਦਾ ਦਰ- ਲੰਗਰ ਲਾ ਕੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ ਜੋ ਸੰਤ ਬਾਬਾ ਮੀਹਾਂ ਸਿੰਘ ਜੀ ਇੱਥੇ ਸਿਆੜ ਦੇ ਵਿੱਚ ਜਿਨ੍ਹਾਂ ਨੇ ਬਹੁਤ ਵੱਡੇ ਤਪ ਸਥਾਨ ਆ ਜਿਹੜਾ ਉਹਨਾਂ ਦਾ, ਉਹਨਾਂ ਨੇ ਬਹੁਤ ਵੱ- ਤਪ ਕਰਕੇ ਇੱਥੇ ਬਹੁਤ ਸ- ਸੰਗਤਾਂ ਨੂੰ ਸਿੱਖੀ ਦੇ ਨਾਲ ਜੋੜਿਆ। ਜਿਵੇਂ ਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਜੋ ਸਿੱਖੀ ਅਤੇ ਜੋ ਦਸਤਾਰ ਦੀ ਜੋ ਪੰਜ ਕ- ਕਰਾਰ ਕਰਾਰ ਦੇ ਵਿੱਚ ਉਹਨਾਂ ਨੇ ਸਿੱਖ ਲਈ ਦਸਤਾਰ ਜ਼ਰੂਰੀ ਦੱਸਿਆ ਸੀ, ਕਿਉਂਕਿ ਜਦੋਂ ਆਪਾਂ ਕਿਸੇ ਵੀ ਬਾਹਰ ਦੇ ਬਾਹਰਲੇ ਦੇਸ਼ਾਂ ਜਾਂ ਕਿਸੇ ਵੀ ਸਮਾਗਮ ਸਮਾਗਮ 'ਚ ਬਾਹਰ ਜਾਂਦੇ ਆ, ਜੋ ਦਸਤਾਰ ਆ ਉਹ ਆਪਾਂ ਨੂੰ ਲੱਖਾਂ ਚੋਂ ਇੱਕ ਬੰਦਾ ਚਾਹੇ ਖੜਾ ਹੋਵੇ ਸਰਦਾਰ, ਉਹ ਆਪਾਂ ਨੂੰ ਨਜ਼ਰ ਆਉਂਦਾ। ਪਰ ਇਹ ਬਹੁਤ ਵਧੀਆ ਉਪਰਾਲਾ ਸਰਦਾਰ ਮਨਦੀਪ ਸਿੰਘ ਹੋਣਾ ਦਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਜੀ, ਕੀ ਕਹਿਣਾ ਚਾਹੋਗੇ ਅੱਜ ਦਸਤਾਰ ਮੁਕਾਬਲੇ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਸਿਆੜ, ਜ਼ਿਲ੍ਹਾ ਲੁਧਿਆਣਾ, ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਪੂਜਯ ਹਜੂਰ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਸਾਹਿਬ ਵਾਲੇ, ਉਹਨਾਂ ਦੇ ਪਵਿੱਤਰ ਜਨਮ ਦਿਹਾੜੇ ਨੂੰ ਸਮਰਪਿਤ ਸਾਡੇ ਬਹੁਤ ਹੀ ਸਤਿਕਾਰਯੋਗ ਮੌਜੂਦਾ ਮੁਖੀ ਸੰਤ ਬਾਬਾ ਹਰਨੇਕ ਸਿੰਘ ਜੀ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੰਗਰ ਦਸਤਾਰਾਂ ਦੇ ਤੇ ਦਸਤਾਰ ਸਿਖਲਾਈ ਕੈਂਪ ਲਗਾਏ ਗਏ ਨੇ, ਜਿਹੜਾ ਕਿ ਨਾਨਕਸਰ ਠਾਠ ਸਿਆੜ ਵਿਖੇ ਲਗਾਏ ਗਏ ਨੇ। ਸਵੇਰ ਤੋਂ ਹੀ ਇਹ ਕੈਂਪ ਲੱਗਿਆ ਹੋਇਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਇੱਥੇ ਬੱਚੇ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਤੇ ਬੱਚਿਆਂ ਨੇ ਇੱਥੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ, ਕਿਉਂਕਿ ਜੇਕਰ ਇਦਾਂ ਦੇ ਸਮਾਗਮਾਂ ਦੇ ਵਿੱਚ ਆਉਣਾ, ਸਮਝ ਲਓ ਵੀ ਜੇਕਰ ਅਸੀਂ ਇੱਕ ਧਾਰਮਿਕ ਸਮਾਗਮ ਤੇ ਜਾਂਦੇ ਹਾਂ, ਇੰਨੇ ਵੱਡੇ ਮਹਾਂਪੁਰਸ਼ਾਂ ਨੇ ਇੰਨੇ ਪਰੋਪਕਾਰ ਕੀਤੇ ਨੇ, ਸਿਰਫ ਤੇ ਸਿਰਫ ਬਾਣੀ ਨਾਲ ਜੁੜਨ ਲਈ, ਬਾਣੇ ਨਾਲ ਜੁੜਨ ਲਈ, ਦਸਤਾਰ ਨਾਲ ਜੁੜਨ ਲਈ, ਗੁਰਬਾਣੀ ਨਾਲ ਜੁੜਨ ਦੇ ਲਈ। ਤੋ ਸਾਡਾ ਫਰਜ਼ ਬਣਦਾ ਕਿ ਅਸੀਂ ਚਲਾਏ ਉਹਨਾਂ ਦੇ ਪੂਰਨੇ ਤੇ ਚੱਲੀਏ। ਸਾਨੂੰ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਸਹਿਯੋਗ ਦੇ ਨਾਲ ਹਰ ਸਾਲ ਅਸੀਂ ਥਾਂ ਥਾਂ ਤੇ ਤਕਰੀਬਨ ਪੰਜਾਬ ਦੇ ਕੋਨੇ-ਕੋਨੇ ਤੇ ਜਿੱਥੇ ਵੱਡੀ ਸੰਗਤ ਦੀ ਤਾਦਾਦ ਹੁੰਦੀ ਆ, ਉੱਥੇ ਪਹੁੰਚ ਕੇ ਅਸੀਂ ਦਸਤਾਰ ਸਿਖਲਾਈ ਕੈਂਪ, ਲੰਗਰ ਦਸਤਾਰਾਂ ਦੇ, ਆਓ ਦਸਤਾਰਾਂ ਸਜਾਈਏ ਮੁਹਿੰਮ, ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸ ਮੁਕਾਬਲੇ ਕਰਵਾਉਂਦੇ ਆ ਰਹੇ ਹਾਂ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਇਹ ਸਾਰੇ ਮੁਕਾਬਲੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਨੇ। ਲੰਗਰ ਦਸਤਾਰਾਂ ਦੇ ਵੱਡੇ ਵੱਡੇ ਮੇਲਿਆਂ ਦੇ ਵਿੱਚ ਲਗਾਏ ਜਾਂਦੇ ਨੇ, ਜਿਵੇਂ ਕਿ ਸਭਾ ਸਰਹੰਦ ਸਭਾ ਦੇ ਦੌਰਾਨ ਹੋਲੇ ਮਹੱਲੇ ਤੇ ਵਿਸਾਖੀ ਦੇ ਦਮਦਮਾ ਸਾਹਿਬ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਗੁਰਪੁਰਬ ਮੌਕੇ ਸ੍ਰੀ ਦਰਬਾਰ ਸਾਹਿਬ ਤੇ ਹੋਰ ਵੀ ਅਨੇਕਾਂ ਅਸਥਾਨਾਂ ਤੇ। ਤੇ ਇਹ ਇਸ ਸਥਾਨ ਤੇ ਸਵੇਰ ਤੋਂ ਹੀ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ। ਤੇ ਇੱਥੇ ਜਿਨ੍ਹਾਂ ਬੱਚਿਆਂ ਨੇ ਪ੍ਰਣ ਕੀਤਾ ਸੀ, ਉਹਨਾਂ ਨੂੰ ਸਾਰਿਆਂ ਨੂੰ ਹੀ ਇੱਥੇ ਇੱਕ ਇੱਕ ਦਸਤਾਰ ਜਿੱਥੇ ਸਨਮਾਨ ਦੇ ਤੌਰ ਤੇ ਦਿੱਤੀ ਗਈ ਆ, ਉੱਥੇ ਸਿਖਲਾਈ ਵੀ ਦਿੱਤੀ ਆ ਤੇ ਸੋਹਣੀ ਦਸਤਾਰਾਂ ਸਜਾਈਆਂ ਵੀ ਗਈਆਂ ਨੇ। ਤੇ ਇਸ ਸਮਾਗਮ ਦੇ ਵਿੱਚ ਜਿੱਥੇ ਅਨੇਕਾਂ ਸੰਤ ਮਹਾਂਪੁਰਸ਼, ਅਨੇਕਾਂ ਧਾਰਮਿਕ ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਸਰਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਜੋ ਹਲਕਾ ਇੰਚਾਰਜ ਨੇ, ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅਸੀਂ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ, ਸਮੁੱਚੀ ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਟੀਮ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਨੇ, ਇਹ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਤੋਂ ਇੱਕ ਕਦਮ ਅੱਗੇ ਹੋ ਕੇ ਚੱਲਦੇ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਸਾਡੇ ਨਾਲ ਇਦਾਂ ਹੀ ਖੜੇ ਰਹਿਣਗੇ ਤੇ ਇਹ ਜਿਹੜੇ ਸਮਾਗਮ ਹੁੰਦੇ ਨੇ ਇਦਾਂ ਹੀ ਸਾਰੇ ਚੱਲਦੇ ਰਹਿਣਗੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਵੀ ਇਹ ਇੱਥੇ ਸਾਡੇ ਨਾਲ ਖੜੇ ਨੇ ਆ ਕੇ, ਤਾਂ ਗੁਰੂ ਸਾਹਿਬ ਕਿਰਪਾ ਕਰੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਾਮਯਾਬੀਆਂ ਬਖਸ਼ੇ ਤੇ ਇਹ ਜਿਹੜੀਆਂ ਸੇਵਾਵਾਂ ਨੇ ਇਦਾਂ ਹੀ ਚੱਲਦੀਆਂ ਰਹਿਣ ਵਿਰਸਾ ਸੰਭਾਲ ਸਰਦਾਰੀ ਲਹਿਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਸਨ ਭਾਈ ਮਨਜੀਤ ਸਿੰਘ ਖੁਰਦ, ਜਿਨ੍ਹਾਂ ਵੱਲੋਂ ਇਹ ਆਖਿਆ ਗਿਆ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ, ਸਿੱਖੀ ਮੁਹਿੰਮ ਦੇ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਗੁਰੂ ਸਾਹਿਬ ਦੇ ਸੁਨੇਹੇ ਨੂੰ ਸਹੀ ਤਰੀਕੇ ਦੇ ਨਾਲ ਮਨੁੱਖਤਾ ਦੇ ਉੱਪਰ ਲਾਗੂ ਕੀਤਾ ਜਾ ਸਕੇ। ਕਿਤੇ ਨਾ ਕਿਤੇ ਕਿਰਦਾਰਾਂ ਦੇ ਵਿੱਚ ਸਿੱਖੀ ਢਾਲਣ ਦੀ ਵੀ ਗੱਲ ਆਖੀ ਗਈ ਹੈ ਇਹਨਾਂ ਦੇ ਵੱਲੋਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Maloud Live ਦੇ ਨਾਲ ਤੁਸੀਂ ਬਣੇ ਰਹੋ। ਧੰਨਵਾਦ ਜੀ।